ਪਹੁੰਚ ਗਏ ਬਈ ਕਬੂਤਰਾਂ ਵੱਲ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਉਂ ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ? ਆ ਪਾਣੀ ਪਾਣੀ ਕਿਹਨੇ ਕਰਿਆ ਹੋਇਆ ਓਏ? ਭਾਊ ਨੇ। ਭਾਊ, ਭਾਊ ਓਏ, ਭਾਊ ਤਾਂ ਹੈ ਨਹੀਂ ਉਰੇ। ਹਾਂ ਬ੍ਰਹਮਾ ਜੀ, ਬਾਹਰ ਨਿਕਾਲੋ ਬ੍ਰਹਮਾ ਕੋ। ਇਹਨਾਂ ਨੂੰ ਫਿਰਨ ਦੇ ਯਾਰ ਘੰਟਾ ਘੜੀ। ਇਹਨਾਂ ਨੂੰ ਅੱਜ ਮੋਟਰ ਤੇ ਲੈ ਚੱਲੀਏ। ਚਲੋ ਬ੍ਰਹਮਾ ਜੀ, ਲਓ ਨਜ਼ਾਰੇ, ਚਲੋ ਨਿਕਲੋ, ਧੀਰੇ ਧੀਰੇ ਬਾਹਰ ਜਾਈਏ। ਹਾਂ ਵੀ ਨੂਰੀ, ਨੂਰੀ ਲੈ ਯਾਰ, ਆਏ ਨਾ ਨਾ ਕਰ ਨੂਰੀ। ਨੂਰੀ ਏ ਹੈਲੋ, ਤੂੰ ਤਾਂ ਬਹੁਤ ਲਾਲਚੀ ਨਿਕਲੀ ਯਾਰ ਨੂਰੀ, ਦੇਖਦੀ ਵੀ ਨਹੀਂ ਹੈ ਖਾਣਾ ਮੂਰੇ ਨਿਕਲਿਆ। ਬ੍ਰਹਮਾ ਜੀ, ਕਾਲੀ ਕਮੈਰੋ ਖਾਜ ਕਰ ਰਹੀ ਹੈ, ਕਬੂਤਰੀਆਂ ਲਮਕ ਰਹੀਆਂ, ਅੱਜ ਜੋੜੇ ਲਾਏ ਜਾਣਗੇ। ਜੱਸੇ, ਕਬੂਤਰੀਆਂ ਸਾਰੀਆਂ ਹੀ ਫੜ ਲਾ, ਇੱਧਰ ਤਿੰਨ ਕੁ ਜੋੜੇ ਲਾਉਣੇ ਆ ਇਹ ਖੁੱਡੇ 'ਚ। ਹਾਂ ਹਾਂ ਵੀ ਚੰਨੋ, ਕੀ ਖਬਰ ਸਾਰਾ ਤੇਰੀ? ਸਾਰੇ ਜਾਨਵਰਾਂ ਦੀ ਪਹਿਲਾਂ ਨਿਗਾਹ ਮਾਰ ਲਈਏ। ਚੰਨੋ ਦੀ ਖਬਰ ਸਾਰ ਬਈ, ਮੈਨੂੰ ਤਾਂ ਅਸੀਂ ਤਾਂ ਅਲਝੇ ਪਏ ਆ, ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ ਕਦ ਸੂਣਾ ਇਹਨੇ ਕਦ ਨਹੀਂ। ਤੇ ਜਿਹੜੇ ਬੰਦਿਆਂ ਤੋਂ ਆਪਾਂ ਲੈ ਕੇ ਆਂਦੀ ਸੀ, ਉਹਨਾਂ ਦੇ ਹਿਸਾਬ ਦੇ ਨਾਲ ਸਤਾਈ ਤਰੀਕ ਨੂੰ ਦਿਨ ਪੂਰੇ ਹੋ ਗਏ। ਮੰਨ ਲਓ ਗਿਆਰਾਂ ਮਹੀਨੇ ਦਸ ਗਿਆਰਾਂ ਦਿਨ ਹੋ ਗਏ। ਕਹਿੰਦੇ ਬਾਰਾਂ ਮਹੀਨੇ ਵੀ ਲੈ ਲੈਂਦੀ ਹੈ ਘੋੜੀ ਸੂਣ ਨੂੰ ਤੇ ਸਾਢੇ ਗਿਆਰਾਂ ਵੀ ਲੈ ਲੈਂਦੀ ਹੈ। ਹੁਣ ਪਤਾ ਨਹੀਂ ਲੱਗ ਰਿਹਾ ਕੁਛ ਯਾਰ, ਕਦੇ ਤਾਂ ਲੱਗਦਾ ਵੀ ਅੱਜ ਸੂਪੂ, ਕਦੇ ਲੱਗਦਾ ਦੋ ਦਿਨ ਨੂੰ ਸੂਪੂ, ਪਰ ਨਹੀਂ, ਕੁਛ ਨਹੀਂ ਪਤਾ, ਕੁਛ ਨਹੀਂ ਕਹਿ ਸਕਦੇ। ਹਾਂ ਜੀ ਸਰਦਾਰ ਜੀ, ਦਾਣੇ ਲੈ ਆਏ? ਦਾਣੇ ਪਹਿਲਾਂ ਬ੍ਰਹਮਾ ਜੀ ਨੂੰ ਸਿੱਟ ਆ ਉੱਥੇ ਥੋੜੇ ਜੇ, ਥੋੜੇ ਹੀ ਸਿੱਟੀ, ਅੱਧੀ ਕੁ ਮੁੱਠੀ ਉਹ ਥੋੜੇ ਸਿੱਟ ਦੇ ਬਸ, ਚਾਲ ਇੰਨੇ ਕੁ ਚੁੱਕ ਲੈਣਗੇ ਇਹ। ਹੁਣ ਐਂ ਕਰ ਆ ਜੱਸੇ, ਕਬੂਤਰੀਆਂ ਟਰਾਂਸਫਰ ਕਰ ਵੀਰੇ ਇੱਧਰ। ਜਾਲ ਆਪਣਾ ਉਹਦੇ ਪਿਆ। ਬ੍ਰਹਮਾ ਚੁੱਕ ਰਿਹਾ ਬ੍ਰਹਮਾ। ਸਾਲੇ ਦੇ ਫੰਗ ਦੇਖ ਲਓ ਕਿਹੋ ਜਿਹੇ ਸਿਲਕੀ ਨੇ ਐਨ। ਤੇ ਜੱਸਾ ਫੜ ਰਿਹਾ ਕਬੂਤਰੀਆਂ ਬਾਈ, ਪਾ ਰਿਹਾ ਪਿੰਜਰੇ 'ਚ। ਇੱਧਰ ਆਪਾਂ ਟਰਾਂਸਫਰ ਕਰ ਦੇਣੀਆਂ ਨੇ। ਆ ਲੈ, ਹੌਲੀ ਓਏ ਸਾਲਾ, ਕਿਵੇਂ ਸਿੱਟਦਾ ਹੈ? ਅੱਧੀਆਂ ਕਬੂਤਰੀਆਂ ਤਾਂ ਕਰਤੀਆਂ ਬਾਈ ਜਾਲ 'ਚ, ਅੱਧੀਆਂ ਫੜੀ ਜਾਂਦੇ ਆ। ਕਬੂਤਰੀਆਂ ਖੁਸ਼ ਹੋਈਆਂ ਪਈਆਂ, ਦੇਖ ਤਾਂ ਲੈ, ਮਸਾਂ ਹੀ ਇਹਨਾਂ ਨੂੰ ਆ ਜਾਲ ਮਿਲਿਆ ਓਏ। ਹਾਂ ਬਈ, ਘੁੰਮ ਲੋ, ਘੁੰਮ ਲੋ, ਘੁੰਮ ਲੋ, ਪਾਣੀ ਪੂਣੀ ਪੀ ਲੋ। ਕਰਦੇ ਆ ਬੰਦ ਤੁਹਾਨੂੰ, ਸ਼ਾਇਦ ਲੈ ਜੀ ਅੱਜ ਮੋਟਰ ਜੈਸੇ ਫੜੇ ਗਏ ਸਾਰੇ।
ਠੀਕ ਆ। ਲਓ ਵੀ ਕਬੂਤਰੀਆਂ ਸਾਰੀਆਂ ਛੱਡਤੀਆਂ ਜਾਲ 'ਚ। ਹੈਂ,
ਖੜੀਆਂ
ਮੋਟਰ ਦਿਖਾਉਣੇ ਆ ਇਹਨਾਂ ਨੂੰ, ਲੈ ਕੇ ਜਾਂਦੇ ਆ ਅੱਜ। ਤੇ ਪੈਰ ਸਾਫ਼ ਕਰ ਰਿਹਾ ਜੱਸਾ ਕਬੂਤਰੀ ਦੇ, ਤੇ ਉਹ ਭੰਨ ਰਿਹਾ ਉਹਦੀ ਗੱਠ ਜੀ। ਨੂਰੀ ਆਪਣੀ ਖੜੀ ਹੈ, ਚੰਨੋ ਆਪਣੀ ਖੜੀ ਹੈ, ਨਿਰਵੈ ਸਿੰਘ ਆਪਣੀ ਖੜੀ ਹੈ। ਤੇ ਕਬੂਤਰੀਆਂ ਦੇਖੋ ਅੰਦਰ ਵੜਨ ਨੂੰ। ਅੱਜ ਮਿਕਸ ਕਰਦੇ ਆ ਆਪਾਂ ਕਬੂਤਰ ਕਬੂਤਰੀਆਂ, ਕੱਲ੍ਹ ਨੂੰ ਲਾਵਾਂਗੇ ਜੋੜੇ। ਅੱਜ ਉਹ ਖੁੱਡਾ ਖਾਲੀ ਕਰਤਾ ਆਪਾਂ, ਦਿਖਾ ਦਿੰਨੇ ਆ ਤੁਹਾਨੂੰ, ਕਿਉਂਕਿ ਅੱਜ ਹਵਾ ਜੀ ਲੱਗ ਜੂਗੀ ਖੁੱਡੇ ਨੂੰ। ਫਿਰ ਕੱਲ੍ਹ ਨੂੰ ਆਪਾਂ ਨਾ ਜੋੜੇ ਦੇਖ ਕੇ ਲਾਵਾਂਗੇ। ਪਹਿਲਾਂ ਡੋਲੀ 'ਚ ਬੰਦ ਕਰਾਂਗੇ। ਹਲਾ ਖਾਲੀ ਕਰਤਾ ਖੁੱਡਾ, ਠੀਕ ਹੈ। ਸਾਰੀਆਂ ਕਬੂਤਰੀਆਂ ਚੱਕਤੀਆਂ ਉਰੋਂ। ਚਲੋ ਬਈ ਜੱਸੇ ਗੁਰੀ, ਇਹਨਾਂ ਨੂੰ ਦਾਣੇ ਦਾ ਪਾ ਦੇ ਵੀਰੇ। ਲਓ ਬਈ, ਹਾਂ ਇੱਥੇ ਥੱਲੇ ਪਾ ਇਹਨਾਂ ਨੂੰ ਦਾਣੇ, ਚੁੱਕ ਲੈਣਗੇ। ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ। ਚੱਲ ਬਸ ਬਾਹਰ ਆਉਂਦੇ ਨੇ। ਕੀ ਹੋ ਗਿਆ ਸਾਹਿਬ? ਖੂਨ ਨਿਕਲਿਆ ਆ ਨਾ, ਥੋੜਾ ਜਿਹਾ ਰਹਿ ਗਿਆ। ਚੱਲ ਇਹ ਕੱਲ ਨੂੰ ਪੜ ਦਾਂਗੇ। ਇਹ ਵੀ ਕਬੂਤਰੀ ਦੇ ਗਰੋਏ ਆ ਨਾ ਸਾਲਾ। ਚੱਲ ਓਕੇ। ਆਹ ਖੁੱਡਾ ਤਾਂ ਖੋਲ ਦੇ।
ਖੋਲਿਆ ਦੂਆ
ਕਬੂਤਰ ਸੁਨੱਖੇ ਦੇਖ ਲੈ ਕਿੰਨੇ ਹੋਏ ਪਏ ਨੇ ਹਨਾ।
ਪਾਣੀ ਕੱਢ ਲੈ ਬਾਹਰ।
ਆ ਗਿਆ ਜੀ ਕੌ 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 ਕੌ। ਇਹਨਾਂ ਨੂੰ ਆਹ ਖੁੱਡੇ 'ਚ ਬੰਦ ਕਰ ਦਾਂਗੇ ਹਨਾ। ਚੱਲ ਓਕੇ ਰਿਪੋਰਟ
ਪਾਣੀ ਦਾ ਪਿਆ ਵਿੱਚ ਖੁੱਲੇ ਆ।
ਫੁੱਲ ਆ, ਬਸ ਠੀਕ ਹੈ, ਰਹਿਣ ਦੇ। ਨਿਕਲਿਆ ਆਉਣਾ ਹੁਣ, ਦੇਖੀ ਕਬੂਤਰੀਆਂ ਨੇ ਕਿਵੇਂ ਮਸਤ ਹੋਣਾ ਕਬੂਤਰਾਂ ਨੇ। ਆ ਜਾ ਆ ਜਾ ਹੱਸ। ਲਓ ਵੀ ਮਿਕਸ ਕਰਤੇ ਕਬੂਤਰ ਕਬੂਤਰੀਆਂ, ਜੋੜੇ ਲਾਵਾਂਗੇ ਕੱਲ ਨੂੰ। ਦੇਖ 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 ਕਿਵੇਂ ਭੱਜ ਭੱਜ ਗਈਆਂ, ਕਿਵੇਂ ਭੱਜ ਭੱਜ ਗਈਆਂ। ਦੇਖੋ ਤਾਂ ਉੱਕੀਆਂ ਰਿਪੋਰਟਾਂ ਲੈ, ਹਾਂ ਹਾਂ ਖੁਸ਼ ਹੋ ਗਈਆਂ ਨਾ। ਚਲੋ ਓਕੇ ਆ ਰਿਪੋਰਟ ਬਾਈ। ਖਾਣਗੇ ਦਾਣਾ ਪਾਣੀ, ਇਹਨਾਂ ਦਾ ਕੰਮ ਨਿਬੜ ਗਿਆ, ਉੱਪਰਲੇ ਕਬੂਤਰਾਂ ਦਾ ਰਹਿ ਗਿਆ। ਕੀ ਤੈਨੂੰ ਕੋਈ ਕੰਮ ਨਹੀਂ ਸਾਰਾ ਦਿਨ ਹੈ? ਸੱਚ ਭਿੰਡੀ ਦਾ ਪਾਸਪੋਰਟ ਵੀ ਦਿਖਾਉਣਾ ਯਾਰ ਆਪਾਂ ਨੇ। ਪਾਸਪੋਰਟ ਬਣ ਕੇ ਆ ਗਿਆ ਬਾਈ ਭਿੰਡੀ ਦਾ, ਤੁਹਾਨੂੰ ਦਿਖਾਉਣਾ ਮੈਂ। ਲੈ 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 ਭਾ ਜੱਸੇ ਨੂੰ ਬਾਈ ਖੰਘ ਜ਼ੁਕਾਮ ਹੋ ਗਿਆ, ਭਾਫ ਲੈ ਰਿਹਾ। ਕੋਈ ਨਹੀਂ, ਭਿੰਡੀ ਦਾ ਪਾਸਪੋਰਟ ਦਿਖਾ ਦਈਏ। ਮੈਂ ਕਿਹਾ ਦਿਖਾਈ ਦਾ ਆ ਆ ਗਿਆ। ਲੈ ਬਾਈ ਭਿੰਡੀ ਦਾ ਪਾਸਪੋਰਟ, ਠੀਕ ਹੈ। ਤੇ ਦਿਖਾਉਣੇ ਇਹਦੇ ਟੀਕੇ ਟੂਕੇ, ਮੋਹਰਾਂ ਮੂਹਰਾਂ ਲੱਗੀਆਂ ਹੋਈਆਂ ਹੈ, ਕਿਤੇ ਕਿਹੋ ਨਾ ਵੀ ਨਹੀਂ ਆਇਆ। ਦੇਖੋ ਖੜੇ ਫੋਨ ਨੰਬਰ ਲਗੋ ਲਈਏ। ਭਿੰਡੀ ਠੀਕ ਹੈ। ਤੇ ਆਹ ਦੇਖੋ ਫਿਰ, ਲੈ ਓਕੇ ਰਿਪੋਰਟਾਂ ਆ, ਲੈ ਦੇਖੋ ਫਿਰ, ਠੀਕ ਹੈ, ਓਕੇ ਰਿਪੋਰਟਾਂ। ਜਿਵੇਂ ਜਿਵੇਂ ਲੱਗੀ ਜਾਣਗੇ ਉਵੇਂ ਉਵੇਂ ਆ ਦੇਖੋ ਭਰੀ ਜਾਊਗਾ। ਓਕੇ ਰਿਪੋਰਟਾਂ ਨੇ। ਚਲੋ ਫਿਰ ਐਨੇ ਆਪਾਂ ਰੈਸਟ ਕਰੀਏ ਥੋੜਾ ਟਾਈਮ। ਹੁਣ ਚੱਲੇ ਬਈ ਆਪਾਂ ਫਾਰਮ ਤੇ ਨੂੰ। ਉਹਨਾਂ ਨੂੰ ਵੀ ਅੱਜ ਸਾਜਰੇ ਖੋਲ ਦਈਏ ਮਾੜਾ ਜਿਹਾ, ਮੁੰਡਾ ਲੱਗਿਆ ਹੋਇਆ ਜੱਸੇ ਨਹੀਂ, ਉਹ ਬੈਠੇ ਨੇ। ਲਓ ਬਈ ਮੋਟਰ ਤੇ ਪਹੁੰਚਦੀ ਸਾਰ ਅਸੀਂ ਗੱਡੀ ਦੁਬਾਰਾ ਖਿੱਚਤੀ ਖਮਾਣੋ ਵੱਲ ਨੂੰ, ਕਿਉਂਕਿ ਜੱਸਾ ਕਹਿੰਦਾ ਭੁੱਖ ਲੱਗੀ ਹੋਈ ਹੈ। ਨਹੀਂ ਨਹੀਂ, ਭੁੱਖ ਵਾਲਾ ਤਾਂ ਕੋਈ ਚੱਕਰ ਨਹੀਂ ਤਾਂ। ਤੇ ਆਪਾਂ ਲੈ ਕੇ ਆਏ ਆ ਖੁੱਡਿਆਂ ਖਾਤਰ ਜਾਲੀਆਂ, ਜਿਹੜੇ ਆਪਣੇ ਫਾਰਮ ਵਾਲੇ ਖੁੱਡੇ ਬਣਾਏ ਨੇ ਨਾ, ਜਿਨ੍ਹਾਂ ਨੂੰ ਰੋਸ਼ਨਦਾਨ ਦੂਜੇ ਲਾਏ ਆ, ਉਹਨਾਂ ਖਾਤਰ ਬਰੀਕ ਜਾਲੀ ਲੈ ਕੇ ਆਂਦੀ, ਕਿਉਂਕਿ ਉਹ 'ਚ ਵੀ ਜਾਨਵਰ ਛੱਡੀਏ ਆਪਾਂ। ਚੱਲਦੇ ਆ ਬਸ ਆਪਾਂ ਹੁਣ, ਆਪਣਾ ਕੰਮ ਨਿਬੜ ਗਿਆ। ਆ ਬਾਈ ਪਹਿਲਾਂ ਭਿੰਡੀ ਨੂੰ ਘੁਮਾ ਲਈਏ, ਛੁੱਛੂ ਕਰਨਾ ਇਹਨੇ, ਤੇ ਫਿਰ ਆਪਾਂ ਨੂਰੀ ਲੈ ਕੇ ਜਾਣੀ ਹੈ ਮੋਟਰ ਤੇ, ਘੁਮਾ ਕੇ ਲਿਆਵਾਂਗੇ, ਠੀਕ ਹੈ। ਤੇ ਚਲੋ ਚੱਲਦੇ ਆ, ਕੋਈ ਨਹੀਂ ਘੁਮਾ ਦਈਏ ਬਸ, ਕਰ ਲਿਆ ਛੁੱਛੂ ਇਹਨੇ ਤਾਂ। ਆ ਗਈ ਆ ਗਈ ਬੱਕੀ ਆ ਗਈ ਭਾਈ, ਲਿਆ ਲਿਆ ਲਿਆ, ਹੈਂ ਵੈਰੀ ਗੁੱਡ, ਠੀਕ ਹੈ। ਓਏ ਅੜਕ ਗਈ ਦੀ ਦੇਖ ਲਾ, ਸ਼ਾਬਾਸ਼। ਚੱਲ ਹੁਣ ਜੱਸਾ ਲੰਬਾ ਗੇੜਾ ਦੇ ਕੇ ਲਿਆਊ ਇਹਦਾ। ਹੋ ਜਾਂਦਾ ਜੱਸਾ, ਆਹ ਦੇਖੋ ਓਕੇ ਏਅਰਪੋਰਟ ਦੱਬੀ ਹੋ ਜਾਂਦਾ ਵਾਲਾ। ਚੱਲ ਬਾਕੀ ਜਾਨਵਰ ਆ ਫਿਰਦੇ ਨੇ, ਪਹਿਲਾਂ ਗੇਟ ਖੋਲਾਂ ਮੈਂ। ਉਹ ਖੜ ਜਾਓ ਖੜ ਜਾਓ ਭਾਈ ਖੜ ਜਾਓ ਇੱਕ ਮਿੰਟ। ਬਾਹਰ ਆਓ, ਬਾਹਰ ਆ ਜਾਓ ਆ ਜਾਓ, ਚੱਲ ਚੱਲ ਚੱਲ। ਆ ਦੇ ਆ ਕਿੰਨੀ ਸਿਆਣੀ ਹੈ। ਆ ਜਾਓ ਆ ਜਾਓ, ਉਰੇ ਪਾਉਣਾ ਦਾਣੇ, ਲੈ ਚੁੱਕੋ ਚੁੱਕ ਲੋ ਚੁੱਕ ਲੋ ਚੁੱਕ ਲੋ, ਲੈ ਖਾ ਲੋ। ਓਕੇ ਹੈ, ਬਹੁਤ ਹੈ। ਰੋਟੀਆਂ ਮੰਗਾਉਣਾ ਤੁਹਾਡੇ ਜੋਗੀਆਂ ਫਿਰ, ਠੀਕ ਹੈ। ਖਾ ਲੋ ਖਾ ਲੋ ਰੱਜ ਕੇ ਹੁਣ। ਲੋ ਜੀ ਮਿੱਤਰੋ, ਇਹਨਾਂ ਦਾ ਵੀ ਕੰਮ ਹੋ ਗਿਆ ਡਨ, ਦਾਣਾ ਪਾਣੀ ਜਿਹਾ। ਪਾਣੀ ਦੇਖ ਲਓ ਕਿੰਨਾ ਗੰਦਾ ਕਰਿਆ ਪਿਆ। ਹੁਣ ਇੱਕ ਅੱਧੇ ਦਿਨ ਚ ਆਪਾਂ ਸਾਫ਼ ਕਰਕੇ ਦੁਬਾਰਾ ਭਰਾਂਗੇ ਇਹਨੂੰ। ਤੇ ਹੁਣ ਆਵੇ ਹੱਟ ਚ ਆਪਾਂ ਲੈ ਇੱਥੇ ਖੜਦੇ ਆ ਦੋ ਮਿੰਟ। ਉਹ ਲੈ ਗਿਆ ਜੱਸਾ ਘੋੜੀ ਨੂੰ, ਉਹ ਦੇਖੋ ਗੁਰਦੁਆਰਾ ਸਾਹਿਬ ਕੋਲ, ਉਹ ਦੇਖੋ। ਆ ਲਓ, ਉਹ ਛੋਟੀਆਂ ਦੀ ਆਹ ਗੱਲ ਬਹੁਤ ਘੈਂਟ ਹੈ, ਖਾਦਾ ਪੀਤਾ ਚੱਲ ਪਾਣੀ 'ਚ, ਬਹੁਤ ਨਜ਼ਾਰੇ ਲੰਨੀ ਆ ਬਈ ਇਹ। ਹੈਂ ਪਾਣੀ ਹਾਂ ਕੱਲ੍ਹ ਨੂੰ ਬਦਲਾਂਗੇ, ਕੱਲ੍ਹ ਨੂੰ ਬਦਲ ਲਾਂਗੇ।
ਓਕੇ ਯਾਰ, ਬੂਟਾਂ ਆ ਲਿਆਂਦੀ ਆ ਬਾਈ ਬਰੀਕ ਜਾਲੀ। ਖੋਲ ਲਾ ਭਾਊ ਇਹਨੂੰ, ਖੋਲ ਲਾ।
ਖੁੱਲੀ ਹੋਇਆ।
ਖੁੱਲੀ ਹੋਇਆ, ਦੋ ਪੀਸ ਨੇ ਫਿਰ ਇਹ। ਸਿੱਧੇ ਕਰ ਲੈ ਇਹਨਾਂ ਨੂੰ। ਖੋਲਦਾ ਖੋਲਦਾ ਗੇਟ।
ਖੋਲਾ ਖੋਲਾ ਜੀ।
ਸਰਬਜੀਤ ਕੌਰ ਵੀ ਪਹੁੰਚ ਗਈ, ਦੇਖ ਲਾ ਹੈ। ਭਾਊ ਉਹਨੂੰ ਲਾ ਕੇ ਦੇਖ ਲਾ, ਸਿੱਧਾ ਕਰ ਲਾ ਹਨਾ।
ਆਕੜੀ ਦੇ ਬੰਗਲੇ ਨੂੰ ਇਹਦਾ ਬਬਾ ਇਹਦਾ ਬੇੜੀ।
ਆਹ ਬਹੁਤ ਰੌਲਾ ਪਾਉਂਦਾ। ਲੈ ਦੱਬ ਲੈ। ਲਾ ਲਾ ਕੇ ਨਾ। ਲੋ ਵੀ ਲਾ ਰਹੇ ਆ ਜਾਲੀ। ਹਾਂ ਮਾਰੀਆ, ਉਹ ਕੋਲ ਦਾ ਖੜਾ ਹੋ ਯਾਰ। ਲਿਆਓ ਫਿਰ, ਲਿਆਓ। ਚਲੋ ਚਲੋ, ਕੋਈ ਨਾ, ਇੱਕ ਨੇ ਮੋੜੋ ਮੋੜੋ, ਉਤਰੋ ਨਾ, ਬਸ ਮੋੜੋ।
ਚੱਲ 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 ਪੁੱਤ, ਉਹੀ ਜਨਾ ਲੱਤ ਮਰਾ ਦੀ ਮੇਰੀ।
ਆਹ ਬਣ ਰਹੇ ਆ ਬਾਈ ਸਟੈਂਡ ਗਮਲੇ ਗੁਮਲੇ ਰੱਖਣ ਨੂੰ। ਉਧਰ ਜਾਲੀ ਫਿੱਟ ਕਰਦੇ ਆ, ਉਹ ਹੁਣ ਸਵੇਰੇ ਦਿਖਾਉਂਗਾ ਤੁਹਾਨੂੰ। ਆ ਦੋ ਸਟੈਂਡ ਬਣਾ ਤੇ ਖੁੱਡਿਆਂ ਦੇ ਉੱਪਰ ਗਮਲੇ ਰੱਖਣ ਨੂੰ। ਤੇ ਕਮੈਂਟ ਬੋਲ ਦਈਏ ਪਹਿਲਾਂ ਯਾਰ। ਸਿੰਘ ਮਨਜੋਤ ਬਾਈ, ਰੱਖ ਲਵੋ ਬਾਈ ਪਿੰਡ ਅਪ੍ਰੈਲ ਦੀ। ਵੀਰੇ ਕੋਈ ਨਾ, ਰੱਖ ਲਾਂਗੇ। ਨਲਾਇਕ ਯੂਟਿਊਬਰ ਜੱਸਾ ਜਸਵੀਰ ਸਿੰਘ ਬਾਈ, ਕਾਲ ਦਾ ਡਾਕਟਰ। ਹਾਂਜੀ ਹਾਂ ਵੀਰੇ, ਦਵਾਈ ਲੈ ਰਹੇ ਹਾਂ ਜੀ ਲਗਾਤਾਰ। ਜਗਤਾਰ ਸਿੰਘ ਨਾਈਸ, thank you ਵੀਰੇ। ਸਾਗਰ ਲਵਾਣਾ, ਸਤਵਿੰਦਰ ਸਿੰਘ ਸਾਗਰ ਲਵਾਣਾ, ਜਗਤਾਰ ਸਿੰਘ ਗੁੱਡ ਬਾਈ ਜੀ, thank you, thank you ਵੀਰੇ। ਸਾਗਰ ਲਵਾਣਾ, ਜਸਪ੍ਰੀਤ ਟਵਾਣਾ, ਕਿੱਦਾਂ ਵੀਰੇ? ਬਹੁਤ ਵਧੀਆ ਵੀਰੇ, ਤੁਸੀਂ ਦੱਸੋ ਕੀ ਹਾਲ ਚਾਲ ਹੈ ਜੀ? ਬੱਬੂ ਗੁੱਜਰ ਵੀਰੇ, ਕਬੂਤਰਾਂ ਨੂੰ ਸੋਕਾ ਲੱਗ ਜਾਵੇ, ਕਿਹੜੀ ਗੋਲੀ ਦੇਣੀ ਚਾਹੀਦੀ ਹੈ, ਦੱਸੀ ਵੀਰੇ। ਵੀਰੇ ਟੈਰਾਮਾਈਸਿਨ ਦਾ ਮੈਂ- ਅਹ ਟੈਰਾਮਾਈਸਿਨ ਦੀ ਗੋਲੀ ਲੈ ਲਿਓ, ਉਹ ਛੋਟਾ ਜਿਹਾ ਹਿੱਸਾ ਦੇ ਦਿਓ, ਮੰਨ ਲਓ ਜਿਵੇਂ ਮੱਕੀ ਦਾ ਦਾਣਾ ਹੁੰਦਾ ਉਨਾ ਕੁ। ਆ ਵਿੱਚੇ ਮਸ਼ਹੂਰੀ ਆ ਗਈ, ਇੱਕ ਮਿੰਟ। ਤੇ ਸਾਗਰ ਲਵਾਣਾ, ਸਾਗਰ ਲਵਾਣਾ, ਸੁਰਿੰਦਰ ਭਾਰਦਵਾਜ, ਜਸਕਰਨ ਗਰਚਾ, ਅੰਮ੍ਰਿਤਪਾਲ ਸਿੰਘ, ਸੱਜਣ ਸਿੰਘ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਮੈਂ ਕਹਿੰਦਾ ਬਲੌਗ ਦੀ ਐਂਡਿੰਗ ਕਰੇ ਦਈਏ ਹਨਾ। ਤੇ ਸੋਕੇ ਵਾਲਾ ਵੀਰੇ ਟੈਰਾਮਾਈਸਿਨ ਦੀ ਗੋਲੀ ਲੈ ਲਿਓ, ਐਡੀ ਕੁ ਹੁੰਦੀ ਹੈ ਟੈਰਾਮਾਈਸਿਨ ਦੀ ਗੋਲੀ, ਤੁਹਾਨੂੰ ਪਤਾ ਹੀ ਹੋਣਾ। ਉਹਦਾ ਸੱਤਵਾਂ ਅੱਠਵਾਂ ਹਿੱਸਾ ਦੇ ਦਿਓ, ਅਹ ਐਡਾ ਕੁ ਮੱਕੀ ਦੇ ਦਾਣੇ ਜਿੰਨਾ ਕੁ। ਬਸ ਦੋ ਤਿੰਨ ਦਿਨ ਲਗਾਤਾਰ ਦੇ ਦਿਓ, ਸੈੱਟ ਹੋ ਜੂ ਵੀਰੇ ਐਨ। ਚਲੋ ਮਿਲਦੇ ਹਾਂ ਅਗਲੇ ਬਲੌਗ ਵਿੱਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਪਾਵਰ ਜੈਲ ਦੇ ਦਿਓ ਦੋ ਤਿੰਨ ਡ੍ਰੌਪ ਉਹਦੀ ਬੂੰਦਾਂ। ਮਿਲਦੇ ਹਾਂ ਅਗਲੇ ਬਲੌਗ 'ਚ।